ਉਪ ਚੋਣ ਹੋਈਆਂ ਨੇ, ਉਹਦੇ ਵਿੱਚ ਪੰਜਾਬ ਦੀ ਵੀ ਇੱਕ ਉਪ ਚੋਣ ਸੀ ਜਲੰਧਰ ਪੱਛਮੀ ਦੀ। ਇਹਦੇ ਵਿੱਚ ਇੰਡੀਆ ਗੱਠਜੋੜ ਨੂੰ 13 ਦੇ ਵਿੱਚੋਂ 10 ਸੀਟਾਂ ਪ੍ਰਾਪਤ ਹੋਈਆਂ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ 2, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਪੱਛਮੀ ਲੋਕ ਸਭਾ ਸੀਟ ਜਿਹੜੀ ਵਿਧਾਨ ਸਭਾ ਸੀਟ ਆ ਉਹ ਲੈ ਗਈ। 55,000 ਤੇ 40,000 ਦਾ ਫਰਕ ਪੈ ਜਾਣਾ, ਭਾਵੇਂ ਵੋਟਾਂ ਘੱਟ ਪਈਆਂ। ਇਹ ਤੇ ਵਿਰੋਧੀ ਇਲਜ਼ਾਮ ਲਾਉਂਦੇ ਆ ਕਿ ਇਹ ਤਾਂ ਸਰਕਾਰੀ ਤੰਤਰ ਦੀ ਜਿੱਤ ਹੈ। ਚਲੋ ਜਿੱਤ ਤਾਂ ਭਾਈ ਜਿੱਤ ਹੈ। ਇਹ ਕਿਹੜਾ ਕੋਈ ਪਹਿਲੀ ਵਾਰ ਆਮ ਆਦਮੀ ਪਾਰਟੀ ਨੇ ਇਸ ਤਰ੍ਹਾਂ ਦਾ ਤੰਤਰ ਵਰਤਿਆ ਹੈ। 2 ਦਰਜਨ ਦੇ ਲਗਭਗ ਹੁਣ ਤੱਕ 29 ਚੋਂ ਸਰਕਾਰੀ ਤੰਤਰ ਹੀ ਜਿੱਤਦਾ ਹੈ। 4 ਕੁ ਵਾਰੀ ਦੂਜੀਆਂ ਪਾਰਟੀਆਂ, ਵਿਰੋਧੀ ਪਾਰਟੀਆਂ ਜਿੱਤੀਆਂ ਸਨ। ਦੇਖੋ ਅਗਲਾ ਸਟੈਪ ਹੁੰਦਾ ਜਾਂ ਨਹੀਂ ਹੁੰਦਾ, ਇਹ ਤਾਂ ਸਮਾਂ ਦੱਸੇਗਾ। ਸੀਨੀਅਰਟੀ ਵੀ ਆ ਜਾਂਦੀ ਹੈ ਕਈ ਵਾਰ। ਕਈ ਇੱਥੇ ਉਹ ਵਿਧਾਇਕ ਵੀ ਨੇ ਜਿਹੜੇ ਦੂਜੀ ਵਾਰ ਵਿਧਾਇਕ ਨੇ, ਇਹਨਾਂ ਦੀ ਪਾਰਟੀ ਦੇ ਹੀ ਨੇ, ਜਿਵੇਂ ਪ੍ਰਿੰਸੀਪਲ ਬੁੱਧਰਾਮ, ਰੋੜੀ ਸਾਹਿਬ, ਬੀਬੀ ਪ੍ਰੋਫੈਸਰ ਬਲਜਿੰਦਰ ਕੌਰ, ਇਹ ਤਮਾਮ ਨੇ ਜਿਹੜੇ ਦੂਜੀ ਵਾਰ ਦੇ ਵਿਧਾਇਕ ਨੇ। 137 ਪਈਆਂ ਨੇ ਜੀ, ਜਿਹੜਾ ਸੁਖਬੀਰ ਸਿੰਘ ਦਾ ਹਾਥੀ ਨਾਲ ਸਹਿਯੋਗ ਵਾਲਾ ਉਮੀਦਵਾਰ ਸੀ ਬਿੰਦਰ ਲਾਖਾ, ਉਹਦੇ ਵਿੱਚ ਕੁਝ ਵੋਟਾਂ ਤਾਂ ਬਹੁਜਨ ਸਮਾਜ ਪਾਰਟੀ ਦੀਆਂ ਵੀ ਹੋਣਗੀਆਂ। ਆ ਜਿੰਨਿਆਂ ਨੂੰ ਸੱਦ ਸੱਦ ਕੇ ਪ੍ਰਧਾਨ ਸਾਹਿਬ ਹੱਥ ਖੜੇ ਕਰਾਉਂਦੇ ਸੀ, ਉਹਨਾਂ ਚੋਂ ਕੋਈ ਵੀ ਕੰਮ ਨਾ ਆਇਆ। ਤੁਸੀਂ ਦੇਖੋ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਮਣੀਪੁਰ ਦੀਆਂ 2 ਸੀਟਾਂ ਨੇ, ਦੋਹੇ ਦੀਆਂ ਦੋਹੇ ਕਾਂਗਰਸ ਪਾਰਟੀ ਲੈ ਗਈ, ਰਾਹੁਲ ਗਾਂਧੀ ਲੈ ਗਏ। ਇਸ ਗੱਲ ਦੇ ਵਿੱਚ ਸਵਾਲ ਵੀ ਉੱਠਦੇ ਸੀ। ਜਿਹੜਾ ਬੰਦਾ ਔਖੇ ਵੇਲੇ ਜਾ ਕੇ ਕਿਸੇ ਨਾਲ ਖੜਦਾ ਹੈ, ਫਿਰ ਬਾਅਦ ਦੇ ਵਿੱਚ ਉਹਦਾ ਉਹਨੂੰ ਲਾਭ ਵੀ ਹੁੰਦਾ ਹੈ। ਬਿਲਕੁਲ ਚੱਲ ਰਹੀਆਂ ਨੇ, ਕਿਉਂਕਿ ਇਨੈਲੋ ਤੇ ਬਹੁਜਨ ਸਮਾਜ ਪਾਰਟੀ ਦਾ ਆਪਸ ਵਿੱਚ ਦੀ ਸਮਝੌਤਾ ਹੋ ਗਿਆ ਤੇ ਅਜੇ ਤਾਂ ਇਹ ਵੀ ਦੇਖਣਾ ਹੈ ਕਿ ਹਰਿਆਣਾ ਦਾ ਸਪੂਤ ਕੇਜਰੀਵਾਲ, ਉਹਦਾ ਕਿਸੇ ਪਾਰਟੀ ਨਾਲ ਸਮਝੌਤਾ ਹੁੰਦਾ ਜਾਂ ਨਹੀਂ ਹੁੰਦਾ। ਲੋਕ ਸਭਾ ਦੇ ਵਿੱਚ ਤਾਂ ਉਹਨਾਂ ਨੇ ਕਾਂਗਰਸ ਨਾਲ ਮਿਲ ਕੇ ਇੱਕ ਸੀਟ ਲੜੀ ਸੀ ਕੁਰੂਕਸ਼ੇਤਰ ਦੀ। ਇਹ ਹੈ ਤਾਂ ਸਵਾਲ ਦੇ ਘੇਰੇ 'ਚ 5 ਗ੍ਰਾਮ ਆਈਸ ਹੁੰਦੀ ਕੀ ਹੈ, 4 ਜਾਂ 5 ਗ੍ਰਾਮ।
ਇੱਥੇ ਕੁਇੰਟਲਾਂ ਦੇ ਵਿੱਚ ਮਿਲਦਾ ਕਈ ਵਾਰੀ, ਉਦੋਂ ਇੱਕ SHO ਬੈਠ ਕੇ ਪ੍ਰੈਸ ਕਾਨਫਰੰਸ ਕਰਦਾ ਹੁੰਦਾ ਹੈ। SSP ਕਿਉਂ ਗਿਆ ਐਡੇ ਵੱਡੇ ਪੱਧਰ ਦੇ ਉੱਤੇ? ਇਹ ਜਾਂਚ ਦਾ ਪਿੱਛੇ ਸਵਾਲਾਂ ਦਾ ਪੁਲਿਸ ਵਾਲਿਆਂ ਦਾ ਨਹੀਂ ਮੰਨਿਆ ਜਾਂਦਾ ਹੁੰਦਾ ਅਦਾਲਤ ਦੇ ਵਿੱਚ। ਉਹ ਤਾਂ ਕਹਿੰਦੇ ਆ ਇਹਨਾਂ ਨੇ ਦਬਕਾ ਕੇ ਕੁੱਟਮਾਰ ਕਰਕੇ ਬੰਦਾ ਮਨਾ ਲਿਆ ਹੋਣਾ।
ਸਤਿ ਸ਼੍ਰੀ ਅਕਾਲ। ਸਾਡਾ ਖਾਸ ਪ੍ਰੋਗਰਾਮ Khabar Tod ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਣੇ ਹੈ ਕਿ ਹਫ਼ਤੇ ਦੇ ਦੌਰਾਨ ਸਾਡੇ ਦੇਸ਼ ਦੇ ਵਿੱਚ ਰਾਜਨੀਤੀ ਦੇ ਵਿੱਚ ਕੀ ਉਥਲ-ਪੁਥਲ ਹੋਈ, ਕਿਹੜੇ ਸਿਆਸੀ ਸਮੀਕਰਨ ਬਦਲੇ, ਕਿਹੜਾ ਲੀਡਰ ਕੀ ਬਿਆਨ ਦੇ ਗਿਆ, ਸਾਰਾ ਕੁਝ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਸ਼ਾਮਲ ਕਰਦੇ ਹਾਂ। ਤੇ ਅੱਜ ਵੀ ਕਈ ਵੱਡੀਆਂ ਖਬਰਾਂ ਨੇ ਜਿਹੜੀਆਂ ਹਫ਼ਤੇ ਭਰ ਦੇ ਦੌਰਾਨ ਸੁਰਖੀਆਂ ਬਣੀਆਂ ਰਹੀਆਂ, ਤੇ ਇਹਨਾਂ ਖਬਰਾਂ ਦੇ ਉੱਤੇ ਪ੍ਰਤੀਕਰਮ ਦੇਣ ਵਾਸਤੇ ਸਾਡੇ ਨਾਲ ਮੌਜੂਦ ਨੇ ਸੀਨੀਅਰ ਐਡੀਟਰ jaspal dhillon। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਮਿਹਰਬਾਨੀ ਬਹੁਤ ਬਹੁਤ ਧਰਮਿੰਦਰ ਜੀ।
ਢਿੱਲੋਂ ਸਾਹਿਬ, ਜ਼ਿਮਨੀ ਚੋਣ ਹੋਈ। ਜ਼ਿਮਨੀ ਚੋਣ ਇਕੱਲੇ ਪੰਜਾਬ ਦੀ ਨਹੀਂ ਬਲਕਿ ਕਈ ਸੂਬਿਆਂ ਦੇ ਵਿੱਚ ਸੀ। 13 ਦੇ ਕਰੀਬ ਸੀਟਾਂ ਸੀਗੀਆਂ ਜਿਨ੍ਹਾਂ ਦੇ ਉੱਤੇ ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ ਹੋਈਆਂ। ਵੱਡਾ ਬਹੁਮਤ ਇੰਡੀਆ ਗੱਠਜੋੜ ਨੂੰ ਮਿਲਿਆ ਹੈ। ਹਾਲਾਂਕਿ ਪਾਰਟੀਆਂ ਬਾਹਰੋਂ ਕਹੀ ਜਾਣ ਕਿ ਅਸੀਂ ਇੰਡੀਆ ਗੱਠਜੋੜ ਦਾ ਹਿੱਸਾ ਨਹੀਂ, ਪਰ ਅੰਦਰ ਖਾਤੇ ਹੈਗੀਆਂ ਜ਼ਰੂਰ ਨੇ ਤੇ ਸਪਸ਼ਟ ਤੇ ਅਸਪਸ਼ਟ ਤੌਰ ਦੇ ਉੱਤੇ ਵੀ ਉਹ ਇੰਡੀਆ ਗੱਠਜੋੜ ਦੇ ਨਾਲ ਨੇ, ਕਿਉਂਕਿ ਇੰਡੀਆ ਗੱਠਜੋੜ ਨੇ ਵਿਰੋਧੀ ਧਿਰ ਦੀ ਭੂਮਿਕਾ ਅਦਾ ਕੀਤੀ ਹੈ ਲੋਕ ਸਭਾ ਦੇ ਵਿੱਚ। ਤੇ ਇਸੇ ਦੇ ਚੱਲਦਿਆਂ 10 ਸੀਟਾਂ ਦੇ ਉੱਤੇ ਕਬਜ਼ਾ ਕਰਨ ਦੇ ਵਿੱਚ ਇੰਡੀਆ ਗੱਠਜੋੜ ਪੂਰੀ ਤਰ੍ਹਾਂ ਦੇ ਨਾਲ ਕਾਮਯਾਬ ਹੋਇਆ ਹੈ।
ਦੇਖੋ, ਜਿਹੜਾ ਇਹ ਉਪ ਚੋਣ ਹੋਈਆਂ ਨੇ ਉਹਦੇ ਵਿੱਚ ਪੰਜਾਬ ਦੀ ਵੀ ਇੱਕ ਉਪ ਚੋਣ ਸੀ, ਜਲੰਧਰ ਪੱਛਮੀ ਦੀ। ਇਹਦੇ ਵਿੱਚ ਇੰਡੀਆ ਗੱਠਜੋੜ ਨੂੰ 13 ਦੇ ਵਿੱਚੋਂ 10 ਸੀਟਾਂ ਪ੍ਰਾਪਤ ਹੋਈਆਂ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ 2, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਪੱਛਮੀ ਲੋਕ ਸਭਾ ਸੀਟ ਜਿਹੜੀ ਵਿਧਾਨ ਸਭਾ ਸੀਟ ਆ ਉਹ ਲੈ ਗਈ। 4 ਸੀਟਾਂ ਉੱਥੇ ਨੇ ਪੱਛਮੀ ਬੰਗਾਲ ਦੇ ਵਿੱਚ, ਤਿੰਨਾਂ ਚੋਂ 2 ਹਿਮਾਚਲ ਪ੍ਰਦੇਸ਼ ਚ ਕਾਂਗਰਸ ਪਾਰਟੀ ਨੇ ਜਿੱਤ ਲਈਆਂ, ਉੱਤਰਾਖੰਡ, ਇਸੇ ਤਰ੍ਹਾਂ ਬਿਹਾਰ ਦੇ ਵਿੱਚ ਆਜ਼ਾਦ ਉਮੀਦਵਾਰ ਬਾਜੀ ਮਾਰ ਗਿਆ। ਤਮਾਮ ਥਾਵਾਂ ਦੇ ਉੱਤੇ ਇਹ ਸੀਟਾਂ ਸਨ। ਦਿਲਚਸਪ ਗੱਲ ਇਹ ਹੈ ਕਿ ਜਿਹੜੀ ਪੱਛਮੀ ਬੰਗਾਲ ਦੇ ਵਿੱਚ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ, ਉਹ ਸੀਟਾਂ ਪਹਿਲਾਂ ਭਾਰਤੀ ਜਨਤਾ ਪਾਰਟੀ ਕੋਲ ਸੀ।
ਕੁੱਲ ਇਹ ਅੱਗੇ 4 ਪੰਜਾਬ ਦੀਆਂ ਵਿਧਾਨ ਸਭਾ ਸੀਟਾਂ ਹੋਰ ਆਉਣ ਵਾਲੀਆਂ ਨੇ। ਬੀਤੇ ਕੱਲ੍ਹ ਜਿਹੜਾ ਇੰਡੀਆ ਗੱਠਜੋੜ ਹੈ, ਉਹਨਾਂ ਦੇ ਵਿਹੜੇ ਜਸ਼ਨ ਆਏ। ਇੱਕ ਆਜ਼ਾਦ ਜਿਹੜਾ ਬਿਹਾਰ ਤੋਂ ਜਿੱਤਿਆ ਤੇ 2 ਸੀਟਾਂ ਹਿੱਸੇ ਆਈਆਂ ਨੇ ਭਾਰਤੀ ਜਨਤਾ ਪਾਰਟੀ ਦੇ। ਸੋ ਹਿਮਾਚਲ ਦੇ ਵਿੱਚ ਸੁੱਖੂ ਸਾਹਿਬ ਦੀ ਸਰਕਾਰ ਹੁਣ ਬਿਲਕੁਲ ਸਥਿਰ ਹੋ ਗਈ। ਉਹਨਾਂ ਕੋਲ 40 ਸੀਟਾਂ ਆ ਗਈਆਂ ਨੇ। ਇੱਕ ਕਿਸਮ ਦਾ ਆਪਾਂ ਕਹਿ ਸਕਦੇ ਹਾਂ ਕਿ ਉਹ ਪੂਰੀ ਤਰ੍ਹਾਂ ਸਥਿਰ ਸਰਕਾਰ ਦੇ ਤੌਰ ਤੇ ਬਣ ਚੁੱਕੇ ਨੇ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ। ਉਹਨਾਂ ਦਾ 55,000 ਤੇ 40,000 ਦਾ ਫਰਕ ਪੈ ਜਾਣਾ, ਭਾਵੇਂ ਵੋਟਾਂ ਘੱਟ ਪਈਆਂ। ਇਹ ਤੇ ਵਿਰੋਧੀ ਇਲਜ਼ਾਮ ਲਾਉਂਦੇ ਆ ਕਿ ਇਹ ਤਾਂ ਸਰਕਾਰੀ ਤੰਤਰ ਦੀ ਜਿੱਤ ਹੈ। ਚਲੋ ਜਿੱਤ ਤਾਂ ਭਾਈ ਜਿੱਤ ਹੈ। ਇਹ ਕਿਹੜਾ ਕੋਈ ਪਹਿਲੀ ਵਾਰ ਆਮ ਆਦਮੀ ਪਾਰਟੀ ਨੇ ਇਸ ਤਰ੍ਹਾਂ ਦਾ ਤੰਤਰ ਵਰਤਿਆ ਹੈ। 2 ਦਰਜਨ ਦੇ ਲਗਭਗ ਹੁਣ ਤੱਕ 29 ਚੋਂ ਸਰਕਾਰੀ ਤੰਤਰ ਹੀ ਜਿੱਤਦਾ ਹੈ। 4 ਕੁ ਵਾਰੀ ਦੂਜੀਆਂ ਪਾਰਟੀਆਂ, ਵਿਰੋਧੀ ਪਾਰਟੀਆਂ ਜਿੱਤੀਆਂ ਸਨ, ਪਰ ਇੱਕ ਪੜਾਅ ਜਿਹਨੇ ਇੰਡੀਆ ਗੱਠਜੋੜ ਨੂੰ ਹੁਲਾਰਾ ਦਿੱਤਾ ਹੈ। ਇਸੇ ਕਰਕੇ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਉਹਨਾਂ ਦੇ ਆਗੂਆਂ ਦੇ ਚਿਹਰਿਆਂ ਤੇ ਕੁਝ ਨਿਰਾਸ਼ਤਾ ਹੈ। ਪਰ ਇੱਕ ਗੱਲ ਜ਼ਰੂਰ ਵਧੀ ਹੈ ਕਿ ਪੰਜਾਬ ਦੇ ਵਿੱਚ ਭਾਜਪਾ ਆਪਣਾ ਵੋਟ ਬੈਂਕ ਵਧਾਉਣ 'ਚ ਸਫਲ ਹੋਈ ਹੈ। ਪਹਿਲਾਂ ਇਸ ਸੀਟ ਦੇ ਉੱਤੇ ਚੰਨੀ ਸਾਹਿਬ ਇੱਕ ਨੰਬਰ ਤੇ ਸੀ, ਦੂਜੇ ਨੰਬਰ ਤੇ ਭਾਜਪਾ ਸੀ, ਤੇ ਇਸ ਵਾਰ ਫਿਰ ਉਹਨਾਂ ਨੇ ਆਪਣਾ ਉਹ ਬਰਕਰਾਰ ਰੱਖਿਆ ਤੇ ਕਾਂਗਰਸ ਨੂੰ ਤੀਜੇ ਨੰਬਰ ਤੇ ਪਛਾੜਤਾ। ਬਾਕੀ ਤਾਂ ਜਿਹੜੇ ਪਤਾ ਹੀ ਹੈ ਕਿ Akali Dal ਤੇ ਬਹੁਜਨ ਸਮਾਜ ਪਾਰਟੀ ਤੇ Akali Dal ਜਿਹੜਾ ਰਲ ਕੇ ਹੈ, ਕਿਉਂਕਿ ਜਿਹੜਾ 1242 ਪਈਆਂ ਨੇ ਉਹ ਜਿਹੜਾ ਪਾਸੇ ਹੋਇਆ ਧੜਾ ਉਹਨਾਂ ਦੀ ਹਮਾਇਤ ਨਾਲ ਪਾਈਆਂ ਨੇ।
ਜੀ। ਤੇ ਜਲੰਧਰ ਦੇ ਵਿੱਚ ਪੂਰਾ ਜ਼ੋਰ ਲੱਗਿਆ ਹੋਇਆ ਸੀਗਾ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ, ਉਹਨਾਂ ਦੇ ਵਜ਼ੀਰਾਂ ਦਾ, ਉਹਨਾਂ ਦੇ MLAs ਦਾ, ਵਰਕਰਾਂ ਦਾ, ਇੱਥੋਂ ਤੱਕ ਕਿ ਜਿਹੜੇ ਟਿਕਟ ਦੇ ਚਾਹਵਾਨ ਨੇ ਅਗਲੀਆਂ ਚੋਣਾਂ 'ਚ ਪੰਚ ਸਰਪੰਚ ਸਾਰੇ ਜਿਹੜੇ ਚਾਹਵਾਨ ਨੇ ਬੰਨੇ ਨੇ ਅਜੇ, ਉਹਨਾਂ ਸਭ ਨੇ ਵੀ ਪੂਰੀ ਵਾਹ ਲਾ ਦਿੱਤੀ ਕਿ ਆਪਾਂ ਜਲੰਧਰ ਦੇ ਵਿੱਚ ਚੋਣ ਜਿੱਤਣੀ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਕੋਠੀ ਜੋ ਕਿਰਾਏ ਦੇ ਉੱਤੇ ਲੈ ਲਈ ਸੀਗੀ। ਇੱਕ ਤਾਂ ਇਹ ਹੁੰਦਾ ਨਾ ਕਿ ਕਦੇ-ਕਦੇ ਗੇੜਾ ਮਾਰਨਾ, ਪਰ ਜਦੋਂ ਰਿਹਾਇਸ਼ ਹੀ ਮੁੱਖ ਮੰਤਰੀ ਦੀ, ਉਹਨਾਂ ਦੇ ਪਰਿਵਾਰ ਦੀ ਜਲੰਧਰ ਦੇ ਵਿੱਚ ਹੋਵੇ ਤਾਂ ਫਿਰ ਹਰ ਕੋਈ ਅੱਗੇ ਆਉਣਾ ਚਾਹੁੰਦਾ ਹੁੰਦਾ ਹੈ। ਤੇ ਇਸੇ ਦੇ ਚੱਲਦਿਆਂ ਦਾਅ ਦੇ ਉੱਤੇ ਲੱਗੀ ਹੋਈ ਸੀਗੀ ਪੂਰੇ ਤਰੀਕੇ ਦੇ ਨਾਲ ਇੱਕ ਤਰ੍ਹਾਂ ਇੱਜ਼ਤ ਆਮ ਆਦਮੀ ਪਾਰਟੀ ਦੀ ਵੀ ਜੇ ਆਪਾਂ ਇਹ ਸੀਟ ਨਾ ਜਿੱਤ ਸਕੇ ਤਾਂ ਫਿਰ ਅੱਗੇ ਕੀ ਬਣੂਗਾ।
ਕੁੱਲ ਮਿਲਾ ਕੇ ਵੱਡੇ ਮਾਰਜਨ ਦੇ ਨਾਲ ਮੋਹਿੰਦਰ ਭਗਤ ਨੇ ਜਿੱਤ ਹਾਸਲ ਕਰ ਲਈ, ਵਿਰੋਧੀਆਂ ਨੂੰ ਪਛਾੜ ਦਿੱਤਾ ਤੇ ਹੁਣ ਚਰਚਾ ਇਹ ਛਿੜ ਗਈ ਹੈ ਕਿ ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕਰਨਾ ਜਾਂ ਨਹੀਂ ਕਰਨਾ, ਕਿਉਂਕਿ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਭਾਸ਼ਣ 'ਚ ਕਹਿ ਦਿੱਤਾ ਸੀਗਾ ਰੋਡ ਸ਼ੋਅ ਦੇ ਵਿੱਚ ਕਿ ਤੁਸੀਂ ਇੱਕ ਸਟੈਪ ਮਹਿੰਦਰ ਭਗਤ ਨੂੰ ਅੱਗੇ ਲੈ ਕੇ ਜਾਓ, ਅਗਲਾ ਸਟੈਪ ਮੈਂ ਲੈ ਕੇ ਜਾਊਂਗਾ, ਤੇ ਅਗਲਾ ਸਟੈਪ ਮੰਤਰੀ ਮੰਡਲ ਦੇ ਵਿੱਚ ਸ਼ਮੂਲੀਅਤ ਦਾ ਲੋਕ ਸਮਝ ਰਹੇ ਨੇ।
ਦੇਖੋ, ਅਗਲਾ ਸਟੈਪ ਹੁੰਦਾ ਜਾਂ ਨਹੀਂ ਹੁੰਦਾ ਇਹ ਤਾਂ ਸਮਾਂ ਦੱਸੇਗਾ। ਸੀਨੀਅਰਟੀ ਵੀ ਆ ਜਾਂਦੀ ਹੈ ਕਈ ਵਾਰ। ਕਈ ਇੱਥੇ ਉਹ ਵਿਧਾਇਕ ਵੀ ਨੇ ਜਿਹੜੇ ਦੂਜੀ ਵਾਰ ਵਿਧਾਇਕ ਨੇ, ਇਹਨਾਂ ਦੀ ਪਾਰਟੀ ਦੇ ਹੀ ਨੇ, ਜਿਵੇਂ ਪ੍ਰਿੰਸੀਪਲ ਬੁੱਧਰਾਮ, ਰੋੜੀ ਸਾਹਿਬ, ਬੀਬੀ ਪ੍ਰੋਫੈਸਰ ਬਲਜਿੰਦਰ ਕੌਰ, ਇਹ ਤਮਾਮ ਨੇ ਜਿਹੜੇ ਦੂਜੀ ਵਾਰ ਦੇ ਵਿਧਾਇਕ ਨੇ। ਸੋ ਕੀ ਇਹ ਇਸ ਚੀਜ਼ ਨੂੰ ਖਿਆਲ ਰੱਖਣਗੇ, ਉਹਨਾਂ ਦੀ ਪਾਰਟੀ ਦਾ ਮਾਮਲਾ। ਪਰ ਇੱਕ ਚੀਜ਼ ਜ਼ਰੂਰ ਹੈ, ਭਗਵੰਤ ਮਾਨ ਨੇ ਸਾਬਤ ਕਰਤਾ ਕਿ ਮੈਂ ਸਮਰੱਥ ਹਾਂ, ਭਾਵੇਂ ਸਰਕਾਰੀ ਤੰਤਰ ਦੀ ਕਥਿਤ ਦੁਰਵਰਤੋਂ ਦੇ ਦੋਸ਼ ਨੇ, ਤੇ ਜਿਹੜੇ ਦਿੱਲੀ ਵਾਲੇ ਕਹਿੰਦੇ ਸੀ ਕਿ ਫਲਾਨਾ ਆਊਗਾ, ਢਿਮਕਾ ਆਊਗਾ, ਉਹ ਸਾਰਾ ਕੁਝ ਵੀ ਉਹਨਾਂ ਨੇ ਦਿਖਾਤਾ ਕਿ ਅਸੀਂ ਆਪ ਆਪਣੀ ਨੀਤੀ ਨਾਲ ਲੜ ਸਕਦੇ ਹਾਂ ਤੇ ਤੁਹਾਡੀ ਸਾਨੂੰ ਕੋਈ ਬਹੁਤੀ ਲੋੜ ਨਹੀਂ ਹੈ। ਵੈਸੇ ਵੀ ਪੰਜਾਬ ਵਾਲੇ ਦੂਜਿਆਂ ਦਾ ਪ੍ਰਭਾਵ ਘੱਟ ਹੀ ਕਬੂਲਦੇ ਆ ਜੀ।
ਤੇ ਜਲੰਧਰ ਪੱਛਮੀ ਚੋਣ ਨੇ ਵਕਤ ਪਾ ਦਿੱਤਾ ਹੈ ਸ਼੍ਰੋਮਣੀ Akali Dal ਨੂੰ। ਸ਼੍ਰੋਮਣੀ Akali Dal ਦੇ ਚੋਣ ਨਿਸ਼ਾਨ ਨੂੰ ਲੈ ਕੇ ਵੀ ਸਵਾਲ ਖੜੇ ਹੋਏ ਨੇ ਕਿ ਚੋਣ ਨਿਸ਼ਾਨ ਜਦੋਂ ਪ੍ਰਧਾਨ ਸਾਹਿਬ ਛੱਡ ਹੀ ਚੁੱਕੇ ਨੇ, ਆਪਣਾ ਸਮਰਥਨ ਵਾਪਸ ਲੈ ਲਿਆ ਉਮੀਦਵਾਰ ਤੋਂ, ਜਦਕਿ EVM machine ਦੇ ਉੱਤੇ ਤੱਕੜੀ ਦਾ ਚੋਣ ਨਿਸ਼ਾਨ ਸੀਗਾ, ਸ਼੍ਰੋਮਣੀ Akali Dal ਦਾ ਨਾਮ ਸੀ, ਪਰ ਸਮਰਥਨ ਸੀਗਾ ਬਸਪਾ ਨੂੰ ਸ਼੍ਰੋਮਣੀ Akali Dal ਦਾ। ਇਹ ਆਪਣੇ ਆਪ ਦੇ ਵਿੱਚ ਬੜਾ ਅਜੀਬ ਜਿਹਾ ਫੈਸਲਾ ਹੈ ਜਿਹੜਾ ਉਮੀਦ ਨਹੀਂ ਕੋਈ ਕਰ ਸਕਦਾ ਸੀ, ਪਰ ਉਹ Sukhbir Badal ਹੋਰਾਂ ਨੇ ਲਿਆ। ਤੇ ਹੁਣ ਅਜਿਹੀ ਸਥਿਤੀ ਹੋ ਗਈ ਹੈ ਕਿ ਜਿਹੜੇ ਬੰਦੇ ਨੂੰ ਸਮਰਥਨ ਦਿੱਤਾ ਉਹ ਸਭ ਤੋਂ ਪਿੱਛੇ ਰਹਿ ਗਿਆ। ਵੈਸੇ ਤਾਂ ਪਿੱਛੇ ਹੋਰ ਵੀ ਆਜ਼ਾਦ ਉਮੀਦਵਾਰ ਵੀ ਰਹੇ ਨੇ, ਪਰ ਉਹ ਕਾਫੀ ਪਿੱਛੇ ਰਹਿ ਗਿਆ ਬਾਕੀ ਵੱਡੇ ਲੀਡਰਾਂ ਨਾਲੋਂ। ਹਾਲਾਂਕਿ ਜਿਹੜੀ ਸ਼੍ਰੋਮਣੀ Akali Dal ਦੀ ਕੈਂਡੀਡੇਟ ਸੀ ਉਹ ਕਾਫੀ ਵੋਟਾਂ ਲੈ ਗਈ।
737 ਪਈਆਂ ਨੇ ਜੀ, ਜਿਹੜਾ ਸੁਖਬੀਰ ਸਿੰਘ ਦਾ ਹਾਥੀ ਨਾਲ ਸਹਿਯੋਗ ਵਾਲਾ ਉਮੀਦਵਾਰ ਸੀ ਬਿੰਦਰ ਲਾਖਾ, ਉਹਦੇ ਵਿੱਚ ਕੁਝ ਵੋਟਾਂ ਤਾਂ ਬਹੁਜਨ ਸਮਾਜ ਪਾਰਟੀ ਦੀਆਂ ਵੀ ਹੋਣਗੀਆਂ।
ਬਿੰਦਰ ਲਾਖਾ,
ਆ ਜਿੰਨਿਆਂ ਨੂੰ ਸੱਦ ਸੱਦ ਕੇ ਪ੍ਰਧਾਨ ਸਾਹਿਬ ਹੱਥ ਖੜੇ ਕਰਾਉਂਦੇ ਸੀ, ਉਹਨਾਂ 'ਚ ਕੋਈ ਵੀ ਕੰਮ ਨਾ ਆਇਆ। ਸੁਰਜੀਤ ਕੌਰ ਬਾਗੀ ਧੜਾ ਇਹ ਤਾਨਾ ਮਾਰ ਸਕਦਾ ਹੈ ਕਿ ਸੁਖਬੀਰ ਸਿੰਘ ਜੀ ਲੋਕ ਫਤਵਾ ਪ੍ਰਵਾਨ ਕਰੋ ਤੇ ਪ੍ਰਧਾਨਗੀ ਨੂੰ ਜੱਫਾ ਨਾ ਮਾਰੋ, ਛੱਡ ਕੇ ਰਾਹ ਪਾਓ, ਜਾਂ ਪੰਥ ਬਚਾ ਲਓ ਤੇ ਜਾਂ ਨਾਰਾ ਲੱਗਦਾ ਹੈ ਇੱਕ ਪਰਿਵਾਰ ਬਚਾ ਲਓ।
ਸੋ ਇਸ ਮਾਮਲੇ ਦੇ ਵਿੱਚ ਇਸ ਵੇਲੇ ਸ਼੍ਰੋਮਣੀ Akali Dal ਨੂੰ ਬਹੁਤ ਡੂੰਘਾਈ ਨਾਲ ਵਿਚਾਰ ਵਟਾਂਦਰੇ ਦੀ ਲੋੜ ਹੈ ਤੇ ਸਮਝਣ ਦੀ ਲੋੜ ਹੈ ਕਿ ਲੋਕ ਭਾਵਨਾਵਾਂ ਕਿਹੜੇ ਪਾਸੇ ਨੂੰ ਨੇ।
ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਅਗਲੀਆਂ ਖਬਰਾਂ ਵੀ ਹਫ਼ਤਾ ਭਰ ਸੁਰਖੀਆਂ ਦੇ ਵਿੱਚ ਰਹੀਆਂ। ਇੱਕ ਤਾਂ ਰਾਹੁਲ ਗਾਂਧੀ ਨੇ ਮਣੀਪੁਰ ਦਾ ਦੌਰਾ ਕੀਤਾ, ਮਣੀਪੁਰ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਜਿਹੜੇ ਰਾਹਤ ਕੈਂਪਾਂ ਦੇ ਵਿੱਚ ਰਹਿ ਰਹੇ ਨੇ ਉਹਨਾਂ ਦੇ ਵੀ ਵਿਚਾਰ ਜਾਣੇ ਤੇ ਕਾਫੀ ਲੋਕ ਭਾਵੁਕ ਵੀ ਨਜ਼ਰ ਆਏ ਇਸ ਫੇਰੀ ਦੇ ਦੌਰਾਨ।
ਰਾਹੁਲ ਗਾਂਧੀ ਜਦੋਂ ਗਏ ਆ ਉੱਥੇ, ਤੁਸੀਂ ਦੇਖੋ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਮਣੀਪੁਰ ਦੀਆਂ ਦੋ ਸੀਟਾਂ ਨੇ, ਦੋਹੇ ਦੀਆਂ ਦੋਹੇ ਕਾਂਗਰਸ ਪਾਰਟੀ ਲੈ ਗਈ, ਰਾਹੁਲ ਗਾਂਧੀ ਲੈ ਗਏ। ਇਸ ਗੱਲ ਦੇ ਵਿੱਚ ਸਵਾਲ ਵੀ ਉੱਠਦੇ ਸੀ। ਜਿਹੜਾ ਬੰਦਾ ਔਖੇ ਵੇਲੇ ਜਾ ਕੇ ਕਿਸੇ ਨਾਲ ਖੜਦਾ ਹੈ, ਫਿਰ ਬਾਅਦ ਦੇ ਵਿੱਚ ਉਹਦਾ ਉਹਨੂੰ ਲਾਭ ਵੀ ਹੁੰਦਾ ਹੈ। ਇੱਥੇ ਵੀ ਇਹ ਲਾਭ ਉਹਨਾਂ ਨੂੰ ਹੋਇਆ ਹੈ। ਸੋ ਰਾਹੁਲ ਗਾਂਧੀ ਉੱਥੇ ਕੈਂਪਾਂ 'ਚ ਗਏ, ਰਾਏਬਰੇਲੀ ਗਏ, ਇੱਕ ਅੱਧੇ ਹੋਰ ਰਾਜ 'ਚ ਵੀ ਗਏ। ਉਹ ਨਾਲੋਂ ਨਾਲ ਆਪਣਾ ਅਗਲਾ ਕੰਮ ਕਰਦੇ ਆ ਰਹੇ ਨੇ। ਜਿੱਥੇ ਜਿੱਥੇ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਰਾਹੁਲ ਗਾਂਧੀ ਨੇ ਉੱਥੋਂ ਦੀਆਂ ਯਾਤਰਾਵਾਂ ਸ਼ੁਰੂ ਕਰਤੀਆਂ ਨੇ। ਭਾਰਤੀ ਜਨਤਾ ਪਾਰਟੀ ਵੀ ਆਪਣੀ, ਜਿਵੇਂ ਹਰਿਆਣੇ ਦੇ ਵਿੱਚ ਇੱਥੇ ਅਮਿਤ ਸ਼ਾਹ ਸਾਹਿਬ ਆਏ ਸੀ ਪਿਛਲੇ ਦਿਨਾਂ 'ਚ, ਉਹਨਾਂ ਦੀ ਵੀ ਨਜ਼ਰਾਂ ਆਉਣ ਵਾਲੀਆਂ ਵਿਧਾਨ ਸਭਾ ਤੇ ਟਿਕੀਆਂ ਹੋਈਆਂ ਨੇ। ਸੋ ਦੇਖਦੇ ਹਾਂ ਹੁਣ ਆਪਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਾ ਮਾਮਲਾ ਜਾਂਦਾ ਕਿੱਧਰ ਨੂੰ ਹੈ। ਜੀ
ਜੀ ਬਿਲਕੁਲ ਜੀ। ਤੇ ਹਰਿਆਣੇ ਦੇ ਵਿੱਚ ਵੀ ਸਿਆਸੀ ਸਮੀਕਰਨ ਤੇਜ਼ੀ ਦੇ ਨਾਲ ਬਦਲ ਰਹੇ ਨੇ, ਕਿਉਂਕਿ ਉੱਥੇ ਚੋਣਾਂ ਹੋਣੀਆਂ ਨੇ ਵਿਧਾਨ ਸਭਾ ਦੀਆਂ, ਨਵੀਂ ਸਰਕਾਰ ਚੁਣੀ ਜਾਣੀ ਹੈ, ਨਵੇਂ ਐਮਐਲਏ ਬਣਨੇ ਨੇ, ਮੰਤਰੀ ਮੰਡਲ ਦੇ ਵਿੱਚ ਹੋਰ ਵੀ ਫਿਰ ਵਿਸਤਾਰ ਹੋਣੇ ਨੇ, ਨਵੇਂ ਚਿਹਰੇ ਪੁਰਾਣੇ ਚਿਹਰੇ ਸ਼ਾਮਲ ਹੋਣੇ ਨੇ। ਤਾਂ ਇਸ ਤੋਂ ਪਹਿਲਾਂ ਗੱਠਜੋੜ ਹੋਣੇ ਸ਼ੁਰੂ ਹੋ ਗਏ ਨੇ, ਇਨੈਲੋ ਦਾ ਤੇ ਬਸਪਾ ਦਾ ਗੱਠਜੋੜ ਹੋ ਗਿਆ। ਤੇ ਇਹ ਵੀ ਖਬਰਾਂ ਨੇ ਜੀ ਕਿ ਜੇਜੇਪੀ ਤੇ ਇਨੈਲੋ ਨੇ ਉਹ ਦੂਜਿਆਂ ਜਿਹੜੇ ਧਿਰਾਂ ਦੇ ਨਾਰਾਜ਼ ਉਮੀਦਵਾਰ ਨੇ ਜਾਂ ਨਾਰਾਜ਼ ਲੀਡਰ ਨੇ ਉਹਨਾਂ ਨੂੰ ਭਰਮਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੀਆਂ ਹੋਈਆਂ ਨੇ ਵੀ ਆਪਾਂ ਰਲ ਮਿਲ ਕੇ ਭਾਜਪਾ ਦਾ ਟਾਕਰਾ ਕਰੀਏ, ਕਾਂਗਰਸ ਦਾ ਟਾਕਰਾ ਕਰੀਏ ਆਉਣ ਵਾਲੀਆਂ ਚੋਣਾਂ ਦੇ ਵਿੱਚ। ਤਾਂ ਉਹ ਵੀ ਅੰਦਰ ਖਾਤੇ ਕਾਫੀ ਮੀਟਿੰਗਾਂ ਚੱਲ ਰਹੀਆਂ ਨੇ ਹਰਿਆਣੇ ਦੇ ਵਿੱਚ।
ਬਿਲਕੁਲ ਚੱਲ ਰਹੀਆਂ ਨੇ, ਕਿਉਂਕਿ ਇਨੈਲੋ ਤੇ ਬਹੁਜਨ ਸਮਾਜ ਪਾਰਟੀ ਦਾ ਆਪਸ ਵਿੱਚ ਦੀ ਸਮਝੌਤਾ ਹੋ ਗਿਆ ਤੇ ਅਜੇ ਤਾਂ ਇਹ ਵੀ ਦੇਖਣਾ ਹੈ ਕਿ ਹਰਿਆਣਾ ਦਾ ਸਪੂਤ ਕੇਜਰੀਵਾਲ, ਉਹਦਾ ਕਿਸੇ ਪਾਰਟੀ ਨਾਲ ਸਮਝੌਤਾ ਹੁੰਦਾ ਜਾਂ ਨਹੀਂ ਹੁੰਦਾ। ਲੋਕ ਸਭਾ ਦੇ ਵਿੱਚ ਤਾਂ ਉਹਨਾਂ ਨੇ ਕਾਂਗਰਸ ਨਾਲ ਮਿਲ ਕੇ ਇੱਕ ਸੀਟ ਲੜੀ ਸੀ ਕੁਰੂਕਸ਼ੇਤਰ ਦੀ।
ਅਗਲੇ ਦਿਨਾਂ ਦੇ ਵਿੱਚ ਇਹ ਕਾਫੀ ਮਹੱਤਵਪੂਰਨ ਮੰਨਿਆ ਜਾਂਦਾ ਹੈ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਅਕਸਰ ਕਹਿੰਦੇ ਹੁੰਦੇ ਆ, ਕਿਸੇ ਕਿਸ਼ਤੀ ਦੇ ਵਿੱਚ ਛਟਾਂਕ ਭਾਰ ਵੱਧ ਜੇ ਨਾ, ਉਹ ਡੋਬ ਦਿੰਦਾ ਕਿਸ਼ਤੀ ਨੂੰ। ਆਹ ਅਕਾਲੀਆਂ ਨੇ ਤਾਂ ਕਹਿੰਦੇ ਹਾਥੀ ਬਹਾ ਲਿਆ ਤੇ ਹੁਣ ਆਪ ਹਾਥੀ ਤੇ ਜਾ ਚੜ੍ਹੇ, ਪਰ ਹਾਥੀ ਦੇ ਨਾਲ ਤੁਰਨਾ ਤੇ ਹਾਥੀ ਤੇ ਚੜ੍ਹਨਾ ਮਹਿੰਗਾ ਪੈ ਗਿਆ। ਵੋਟਾਂ ਤਾਂ 737 ਨੇ। ਇਹ ਤਾਂ ਖੁਦ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵਿਚਾਰਨਾ ਚਾਹੀਦਾ ਕਿ ਤੁਹਾਡੀ ਅਗਵਾਈ ਦੇ ਵਿੱਚ ਪਾਰਟੀ ਥੱਲੇ ਨੂੰ ਜਾ ਰਹੀ ਹੈ। ਜੇ ਪਾਰਟੀ ਨਾ ਬਚੀ ਤਾਂ ਤੁਹਾਡੇ ਪੱਲੇ ਕੀ ਰਹਿਣਾ ਹੈ? ਲੋੜ ਹੈ ਇਸ ਪਾਰਟੀ ਤੋਂ ਨੂੰ ਆਪਣੇ ਆਪ ਨੂੰ ਸਥਾਪਿਤ ਕਰਨ ਵਾਸਤੇ ਲੋਕ ਰਾਏ ਤੁਸੀਂ ਸਮਝੋ, ਉਸ ਪਾਸੇ ਵੱਲ ਨੂੰ ਜਾਓ।
ਜੀ ਢਿੱਲੋਂ ਸਾਹਿਬ, ਗ੍ਰਿਫਤਾਰੀ ਹੋਈ ਹੈ ਭਾਈ Amritpal ਸਿੰਘ ਦੇ ਭਰਾ ਦੀ। Amritpal ਸਿੰਘ ਦਾ ਭਰਾ ਹਰਪ੍ਰੀਤ ਸਿੰਘ ਕਹਿੰਦੇ ਨਸ਼ੇ ਦੇ ਨਾਲ ਫੜਿਆ ਗਿਆ। ਸਵਾਲ ਖੜ੍ਹੇ ਹੋਏ, ਲੀਡਰਾਂ ਨੇ ਵੀ ਸਵਾਲ ਖੜ੍ਹੇ ਕੀਤੇ ਕਿ ਜੇਕਰ ਉਹ 4 ਗ੍ਰਾਮ ਦੇ ਕਰੀਬ ਡਰੱਗਸ ਦੇ ਨਾਲ ਫੜਿਆ ਜਾਂਦਾ ਹੈ ਤਾਂ ਐਡੇ ਵੱਡੇ ਪੱਧਰ ਦੇ ਉੱਤੇ ਐਸਐਸਪੀ ਨੂੰ ਪ੍ਰੈਸ ਕਾਨਫਰੰਸ ਕਰਨ ਦੀ ਕੀ ਲੋੜ ਸੀ? ਤੁਰੰਤ ਪ੍ਰੈਸ ਕਾਨਫਰੰਸ ਕੀਤੀ ਗਈ। ਵਿਰੋਧੀਆਂ ਨੇ ਸੂਬਾ ਸਰਕਾਰ ਨੂੰ ਘੇਰਿਆ ਕਿ ਜਾਣਬੁੱਝ ਕੇ ਅਜਿਹਾ ਕੀਤਾ ਜਾ ਰਿਹਾ ਹੈ ਤੇ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਸਿਰਫ ਬਦਨਾਮ ਕਰਨ ਵਾਸਤੇ ਅਜਿਹੇ ਹੱਥਕੰਡੇ ਅਪਣਾਏ ਜਾ ਰਹੇ ਨੇ।
ਦੇਖੋ, ਇਹ ਹੈ ਤਾਂ ਸਵਾਲ ਦੇ ਘੇਰੇ 'ਚ 5 ਗ੍ਰਾਮ ਆਈਸ ਹੁੰਦੀ ਕੀ ਹੈ? 4 ਜਾਂ 5 ਗ੍ਰਾਮ ਇੱਥੇ ਕੁਇੰਟਲਾਂ ਦੇ ਵਿੱਚ ਮਿਲਦਾ ਕਈ ਵਾਰੀ। ਉਦੋਂ ਇੱਕ ਐਸਐਚਓ ਬੈਠ ਕੇ ਪ੍ਰੈਸ ਕਾਨਫਰੰਸ ਕਰਦਾ ਹੁੰਦਾ ਹੈ। ਐਸਐਸਪੀ ਕਿਉਂ ਗਿਆ ਐਡੇ ਵੱਡੇ ਪੱਧਰ ਦੇ ਉੱਤੇ? ਇਹ ਜਾਂਚ ਦਾ ਵਿਸ਼ਾ, ਸਵਾਲਾਂ ਦਾ। ਪੁਲਿਸ ਵਾਲਿਆਂ ਦਾ ਨਹੀਂ ਮੰਨਿਆ ਜਾਂਦਾ ਹੁੰਦਾ ਅਦਾਲਤ ਦੇ ਵਿੱਚ। ਉਹ ਤਾਂ ਕਹਿੰਦੇ ਆ ਇਹਨਾਂ ਨੇ ਦਬਕਾ ਕੇ ਕੁੱਟਮਾਰ ਕਰਕੇ ਬੰਦਾ ਬਣਾ ਲਿਆ ਹੋਣਾ। ਉਹ ਚੀਜ਼ਾਂ ਨੂੰ ਅਦਾਲਤ 'ਚ ਨਹੀਂ ਮੰਨਿਆ ਜਾਂਦਾ, ਅਦਾਲਤ ਦੇ ਵਿੱਚ ਸਬੂਤ ਮੰਨੇ ਜਾਂਦੇ ਨੇ। ਸੋ ਤੁਸੀਂ ਕਹਿ ਸਕਦੇ ਹੋ ਕਿ ਇਹ ਮਾਮਲਾ ਪੜਤਾਲ ਦਾ ਵਿਸ਼ਾ ਹੈ। ਜਦੋਂ ਇਹ ਅਦਾਲਤ ਦੇ ਵਿੱਚ ਆਏਗਾ ਤਾਂ ਸਫਾਈ ਪੱਖ ਦੇ ਵਕੀਲ ਜਿਹੜਾ ਇਹਨਾਂ ਦੇ ਪਰਿਵਾਰ ਵੱਲੋਂ ਹੋਵੇਗਾ, ਉਹਨੂੰ ਇਹ ਹਰਪ੍ਰੀਤ ਸਿੰਘ ਹੋਰੀ ਸਾਰੀ ਗੱਲ ਦੱਸਣਗੇ ਕਿ ਵਾਪਰਿਆ ਕੀ ਹੈ, ਕਿਵੇਂ ਆਇਆ, ਤੇ ਐਡੀ ਤੇਜ਼ੀ ਦਿਖਾਤੀ ਕਿ ਉਹ ਰਮਨ ਅਰੋੜਾ ਸ਼ਾਇਦ ਉਹ ਵੀ ਫੜ ਲਿਆਂਦਾ ਵੀ ਇਸ ਤੋਂ ਲੈ ਕੇ ਗਏ ਸੀ। ਇਹ ਹੁਣੇ ਵੇਚਣ ਲੱਗਾ ਕਿ ਪਹਿਲਾਂ ਨਹੀਂ ਵੇਚਦਾ?
ਇਹ ਵੀ ਸਵਾਲ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣ ਦੀ ਉਮੀਦ ਲੱਗਦੀ ਹੈ। ਬਾਕੀ ਦੇਖੋ ਇਹ ਗੱਲ ਕਿੱਧਰ ਨੂੰ ਜਾਂਦੀ ਹੈ।
ਜੀ, ਤੇ ਅਟਲ ਸਾਹਿਬ, ਲਾਰੈਂਸ ਬਿਸ਼ਨੋਈ ਦੀ ਜੇਲ੍ਹ ਦੇ ਵਿੱਚੋਂ ਇੰਟਰਵਿਊ ਹੁੰਦੀ ਹੈ। ਇੰਟਰਵਿਊ ਨੂੰ ਲੈ ਕੇ ਸਵਾਲ ਖੜੇ ਹੁੰਦੇ ਨੇ ਤੇ ਕਈ ਤਰ੍ਹਾਂ ਦੀਆਂ ਕਾਰਵਾਈਆਂ ਸ਼ੁਰੂ ਹੋ ਜਾਂਦੀਆਂ ਨੇ, ਤੇ ਹੁਣ ਰਿਪੋਰਟ ਦੇ ਮੁਤਾਬਕ ਇਹ ਹੈ ਕਿ ਇਹ ਜਿਹੜੀ ਇੰਟਰਵਿਊ ਸੀਗੀ ਉਹ ਪੰਜਾਬ ਦੀ ਜੇਲ੍ਹ ਦੇ ਵਿੱਚੋਂ ਹੋਊਗੀ, ਤੇ ਵਿਰੋਧੀਆਂ ਨੇ ਸਵਾਲ ਇਹ ਖੜੇ ਕੀਤੇ ਨੇ ਕਿ ਜੇਕਰ ਪੰਜਾਬ ਦੀ ਜੇਲ੍ਹ ਦੇ ਵਿੱਚੋਂ ਹੋਈ ਹੋਵੇਗੀ ਤਾਂ ਫਿਰ ਜਿਹੜਾ ਲਾਰੈਂਸ ਬਿਸ਼ਨੋਈ ਸੀ ਜਦੋਂ ਕਿਤੇ ਜੇਲ੍ਹ 'ਚ ਸੀ ਜਾਂ ਕਿਤੇ ਵੀ ਸੀ ਤਾਂ ਤੁਸੀਂ ਉਹਨੂੰ ਪੁੱਛਿਆ ਕਿਉਂ ਨਹੀਂ? ਉਦੋਂ ਤੋਂ ਪੁੱਛਿਆ ਜਾ ਸਕਦਾ ਸੀ। ਤੇ ਦੂਜਾ, ਜਿਹੜੇ ਪੱਤਰਕਾਰ ਨੇ ਕੀਤੀ ਸੀਗੀ ਤੁਸੀਂ ਉਹਦੇ ਤੋਂ ਵੀ ਪੁੱਛ ਸਕਦੇ ਹੋ, ਕਿਉਂਕਿ ਮਾਮਲਾ ਕਾਫੀ ਗੰਭੀਰ ਆ, ਆਮ ਬੰਦੇ ਦੀ ਇੰਟਰਵਿਊ ਕੀਤੀ ਹੋਵੇ। ਤੇ ਸਵਾਲ ਉਸ ਪੱਤਰਕਾਰ ਦੇ ਉੱਤੇ ਵੀ ਨੇ ਕਿ ਕੀ ਉਹਦੇ ਨੇਮਾਂ ਦੇ ਵਿੱਚ ਆਉਂਦਾ ਸੀ ਜੇਲ੍ਹ ਵਾਲਿਆਂ 'ਚ ਕਿ ਉਹ ਅੰਦਰੋਂ ਬੈਠੇ ਇੱਕ ਕ੍ਰਿਮੀਨਲ ਨੂੰ ਜਿਹਦਾ ਕਾਫੀ ਇਲਜ਼ਾਮ ਨੇ ਉਹਨੂੰ ਆਨਲਾਈਨ ਤਰੀਕੇ ਦੇ ਨਾਲ ਚਾਹੇ ਕਿਸੇ ਵੀ ਐਪ ਦੇ ਨਾਲ ਜੋੜ ਲਵੇ ਤੇ ਉਹਦੇ ਨਾਲ ਸਵਾਲ ਜਵਾਬ ਕਰੇ ਜੇਲ੍ਹ ਨੇਮਾਂ ਨੂੰ ਤਾਕ ਤੇ ਟੰਗ ਕੇ?
ਪਹਿਲੀ ਗੱਲ ਤਾਂ ਇਹ ਹੈ, ਬਾਕੀ ਕੁਝ ਹੋਵੇ ਨਾ ਹੋਵੇ, ਉਹਦੀ ਬੈਰਕ ਤੱਕ ਕੋਈ ਮੋਬਾਈਲ ਫੋਨ ਤਾਂ ਗਿਆ,
ਹੂੰ
ਬਾਕੀ ਚੀਜ਼ਾਂ ਤਾਂ ਉਦੋਂ ਬਾਅਦ ਜੁੜੀਆਂ ਨੇ ਨਾ।
ਹੂੰ
ਆਪਾਂ ਪਹਿਲੇ ਦਿਨ ਤੋਂ ਕਹਿੰਦੇ ਆ, ਇਹ ਤਾਂ ਤਾਂ ਚੱਲ ਪਿਆ ਜੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹਦੇ 'ਚ ਇੱਕ ਸਿੱਟ ਬਣਾਈ।
ਹੂੰ
ਇਹ ਆਪ ਤਾਂ ਫੇਲ ਸੀਗੇ, ਆਪ ਨੇ ਤਾਂ ਉਹ ਗੱਲ ਕੀਤੀ ਹੋਈ ਨਹੀਂ। ਅਜਿਹੇ ਮਾਮਲੇ ਦੇ ਵਿੱਚ ਮੈਂ ਸਮਝਦਾ ਇਹਨਾਂ ਨੂੰ ਜਿਹੜਾ ਇਹ ਕੰਮ ਕੀਤਾ ਇਹ ਕੋਈ ਵਧੀਆ ਨਹੀਂ। ਆਪਾਂ ਪਹਿਲੇ ਦਿਨ ਤੋਂ ਗੱਲ ਕਰਦੇ ਹਾਂ, ਹੱਥ ਖਾਲੀ ਕਰਕੇ ਹਾਈ ਕੋਰਟ ਜਾ ਵੜਦੇ ਸੀ। ਜਦੋਂ ਉਹਨਾਂ ਨੇ ਝਾੜਾਂ ਪਾਈਆਂ, ਵੱਡਾ ਕੰਮ ਕੀਤਾ, ਤੇ ਇਹ ਵੀ ਕਿਹਾ ਕਿ ਜੇ ਤੁਹਾਨੂੰ ਪੁੱਛਣਾ ਨਹੀਂ ਆਉਂਦਾ ਇੱਥੇ ਅਦਾਲਤ 'ਚ ਪੇਸ਼ ਕਰ ਦਿਓ, ਅਸੀਂ ਪੁੱਛ ਲੈਂਦੇ ਹਾਂ। ਇਹਦੇ ਵਿੱਚ ਪੰਜਾਬ ਪੁਲਿਸ ਦਾ ਕਾਰਜਕਾਰੀ ਡੀਜੀਪੀ ਤੇ ਮੁੱਖ ਮੰਤਰੀ ਦੀ ਸਥਿਤੀ ਬਹੁਤ ਹਾਸੋਹੀਣੀ ਕਰਤੀ ਕਿ ਹੁਣ ਸਿੱਟ ਨੇ ਗੱਲ ਮੰਨ ਲਈ, ਇਸ ਤੋਂ ਪਹਿਲਾਂ ਡੀਜੀਪੀ ਸਾਹਿਬ ਨੂੰ ਕਿਉਂ ਨਾ ਪਤਾ ਲੱਗੀ ਤੇ ਉਹਨਾਂ ਨੇ ਮੁੱਖ ਮੰਤਰੀ ਨੂੰ ਫਸਾ ਕੇ ਰੱਖਤਾ ਝੂਠ ਬੋਲ ਕੇ। ਇਹ ਕਿਹਦੇ ਕਹਿਣ ਤੇ ਝੂਠ ਬੁਲਾਇਆ ਗਿਆ ਸਭ ਦੇ ਸਾਹਮਣੇ ਆ। ਲੋਕ ਤਾਂ ਚਾਹੁੰਦੇ ਸੀ ਕਿ ਬਦਲਾਅ ਆਵੇ। ਪੰਜਾਬ ਦੇ ਲੋਕ ਪਹਿਲਾਂ Akali Dal, ਭਾਜਪਾ, ਕਾਂਗਰਸ ਤੋਂ ਬਹੁਤ ਅੱਕੇ ਵੇ ਸੀ। ਉਹਨਾਂ ਨੇ ਉਹਨੂੰ ਪਾਸੇ ਕਰਕੇ ਆਮ ਆਦਮੀ ਪਾਰਟੀ, ਜਿਹੜੀ ਆਪਣੇ ਆਪ ਨੂੰ ਕੱਟੜ ਇਮਾਨਦਾਰਾਂ ਦੀ ਪਾਰਟੀ ਕਹਿੰਦੇ ਆ, ਇਹਨਾਂ ਨੂੰ ਲਿਆਂਦਾ ਗਿਆ। ਪਰ ਜੋ ਕੁਝ ਹੋਇਆ ਉਹ ਸਾਡੇ ਸਭ ਦੇ ਸਾਹਮਣੇ ਨਜ਼ਰ ਆ ਰਿਹਾ ਹੈ। ਮੇਰਾ ਖਿਆਲ ਇਹਦੇ ਵਿੱਚ ਜਿਹੜੀ ਸਰਕਾਰ ਦੀ ਬਦਨਾਮੀ ਹੋਊਗੀ ਉਹ ਬਹੁਤ ਵੱਡੀ ਹੈ। ਇਹ ਤਾਂ ਪਹਿਲੇ ਦਿਨ ਹੀ ਉਹਨੂੰ ਪੁੱਛਿਆ ਜਾ ਸਕਦਾ ਸੀ ਭਾਈ ਤੂੰ ਇੰਟਰਵਿਊ ਕਿੱਥੇ ਕੀਤੀ ਹੈ, ਤੈਨੂੰ ਮੋਬਾਈਲ ਕਿਹਨੇ ਦਿੱਤਾ, ਪਰ ਨਹੀਂ, ਕਿਉਂਕਿ ਹੋਰੇ ਪਾਸੇ ਨੂੰ ਇਹ ਸਾਰਾ ਮਾਮਲਾ ਉਲਝਾਈ ਫਿਰਦੇ ਆ।
ਜੀ। ਤੇ ਸਾਹਿਬ, ਘੱਗਰ ਦੇ ਵਿੱਚ ਪਾਣੀ ਦਾ ਲੈਵਲ ਜਦੋਂ ਵੱਧ ਜਾਂਦਾ ਹੈ ਤਾਂ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਜਾਂਦੇ ਨੇ। ਪਿੱਛੇ ਜੇ ਘੱਗਰ ਦੇ ਵਿੱਚ ਪਾਣੀ ਦਾ ਲੈਵਲ ਵਧਿਆ ਤਾਂ ਇੱਕ ਟਰੱਕ ਵੀ ਉਹਦੇ ਵਿੱਚ ਫਸ ਗਿਆ ਸੀ, ਬੜੀ ਮੁਸ਼ਕਲ ਦੇ ਨਾਲ ਉਹਦਾ ਨੁਕਸਾਨ ਹੁੰਦਾ ਹੁੰਦਾ ਬਚਿਆ। ਲੋਕ ਜਿਹੜੇ ਆਰਜੀ ਪੁਲ ਸੀਗੇ ਉਹ ਨੁਕਸਾਨੇ ਗਏ ਨੇ, ਤਾਂ ਵਿੱਚੋਂ ਵਿਚਾਲੇ ਰਸਤੇ ਲੱਭ ਲੱਭ ਕੇ ਜਾਨ ਜੋਖਮ 'ਚ ਪਾ ਕੇ ਆਉਂਦੇ ਨੇ। ਘੱਗਰ ਦੇ ਪ੍ਰਬੰਧਾਂ ਨੂੰ ਲੈ ਕੇ ਦਾਅਵੇ ਕੀਤੇ ਜਾਂਦੇ ਨੇ, ਪਰ ਇਲਾਕਾ ਵਾਸੀ ਕਹਿੰਦੇ ਨੇ ਕਿ ਕੋਈ ਵੀ ਸਫਾਈ ਨਹੀਂ ਹੋਈ, ਕੋਈ ਵੀ ਉਹਦੇ ਜਿਹੜੇ ਕੰਢੇ ਹੁੰਦੇ ਨੇ ਉਹਨਾਂ ਦੇ ਉੱਤੇ ਕੋਈ ਕੰਮਕਾਜ ਸ਼ੁਰੂ ਨਹੀਂ ਕੀਤਾ ਗਿਆ। ਤੇ ਦੂਜੇ ਪਾਸੇ ਪਟਿਆਲਾ ਨਦੀ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਦੀ ਨਦੀ ਨੇ ਕਾਫੀ ਨੁਕਸਾਨ ਕੀਤਾ ਸੀਗਾ ਪਿਛਲੀ ਵਾਰ, ਤੇ ਇਸ ਵਾਰ ਵੀ ਉਹਦੇ ਜਿਹੜੇ ਕਿਨਾਰੇ ਨੇ ਜਿਨ੍ਹਾਂ ਤੋਂ ਉਛਲ ਕੇ ਪਾਣੀ ਬਾਹਰ ਆਇਆ ਸੀਗਾ ਉਹ ਉਵੇਂ ਦੇ ਉਵੇਂ ਨੇ, ਸਗੋਂ ਹੋਰ ਵੀ ਇੱਕ ਤਰੀਕੇ ਨਾਲ ਖੁਰ ਚੁੱਕੇ ਨੇ ਕਿਉਂਕਿ ਪਾਣੀ ਨੇ ਕਾਫੀ ਨੁਕਸਾਨ ਕੀਤਾ ਸੀ। ਕਲਾਲੀ ਹੁੰਦੀ ਆ ਜਿਹੜਾ ਵਿੱਚ ਇੱਕ ਬੂਟੀ ਹੁੰਦੀ ਆ, ਉਹ ਉਸੇ ਤਰ੍ਹਾਂ ਦੀ ਉਸੇ ਤਰ੍ਹਾਂ ਹੀ ਪਈ ਹੈ। ਮਤਲਬ ਕਿ ਲੋਕਾਂ ਦੇ ਬਾਰੇ ਸ਼ਾਇਦ ਪ੍ਰਸ਼ਾਸਨ ਤੇ ਸਰਕਾਰਾਂ ਬਹੁਤ ਘੱਟ ਸੋਚਦੀਆਂ ਨੇ, ਕਾਗਜ਼ਾਂ ਦੇ ਵਿੱਚ ਸੋਚਦੀਆਂ ਨੇ। ਤੇ ਹੁਣ ਲੋਕਾਂ ਨੇ ਆਪਣੇ ਪੱਧਰ ਦੇ ਉੱਤੇ ਇੰਤਜ਼ਾਮ ਕਰਨੇ ਸ਼ੁਰੂ ਕਰ ਦਿੱਤੇ ਨੇ। ਗੁਰਦੁਆਰਿਆਂ ਦੇ ਵਿੱਚ ਅਨਾਉਂਸਮੈਂਟ ਹੋ ਰਹੀ ਹੈ, ਕਮੇਟੀਆਂ ਬਣ ਰਹੀਆਂ ਨੇ ਤਾਂ ਜੋ ਘੱਗਰ ਦੀ ਮਾਰ ਤੋਂ ਬਚਿਆ ਜਾ ਸਕੇ।
ਸਰਦੂਲਗੜ੍ਹ ਖੇਤਰ ਦੇ ਵਿੱਚ ਇਹ ਅਨਾਉਂਸਮੈਂਟਾਂ ਹੋਈਆਂ ਨੇ, ਉਹਨਾਂ ਨੇ ਸਾਂਝੀਆਂ ਕਮੇਟੀਆਂ ਬਣਾ ਲਈਆਂ ਨੇ। ਜਿਸ ਵੇਲੇ ਕੰਮ ਕਰਨ ਦਾ ਮੌਕਾ ਸੀ ਉਸ ਵੇਲੇ ਤਾਂ ਸਰਕਾਰ ਜਲੰਧਰ 'ਚ ਬੈਠੀ ਸੀ। ਪਿਛਲੇ ਸਾਲ ਅਨਾਉਂਸਮੈਂਟਾਂ ਕੀਤੀਆਂ, ਸਤੰਬਰ ਤੋਂ ਬਾਅਦ ਬਰਸਾਤਾਂ ਨਹੀਂ ਪੈਂਦੀਆਂ, ਉਦੋਂ ਤੋਂ ਲੈ ਕੇ ਹੁਣ ਤੱਕ ਕਿਹੜੀ ਸਫਾਈ ਕੀਤੀ ਹੈ? ਮਾੜਾ ਜਿਹਾ ਪਾਣੀ ਸਤਲੁਜ 'ਚ ਵੱਧ ਛੱਡਿਆ ਗਿਆ, ਉਹਨੇ ਫਿਰੋਜ਼ਪੁਰ ਦੇ ਜਾ ਕੇ ਪਿੰਡ, ਫਾਜ਼ਿਲਕਾ ਦੇ ਪਿੰਡ ਡੋਬਤੇ। ਇਹ ਇਸੇ ਤਰ੍ਹਾਂ ਜਦੋਂ ਆ ਸੁਖਬੀਰ ਸਿੰਘ ਬਾਦਲ ਬੱਸ ਚਲਾਉਣ ਲਿਆਏ ਸੀ, ਪਾਣੀ ਦੇ ਵਿੱਚ ਪੱਧਰ ਘੱਟ ਸੀਗਾ, ਇੱਥੇ ਪੱਧਰ ਵਧਾਤਾ ਪਾਣੀ ਦਾ, ਉਹਨੂੰ ਵੀ ਜਾ ਕੇ ਫਿਰੋਜ਼ਪੁਰ ਦੇ ਵਿੱਚ ਪਿੰਡ। ਤੁਸੀਂ ਕਰਦੇ ਕੀ ਪਏ ਹੋ? ਤੁਹਾਡੇ ਸ਼ੌਕ ਤੇ ਗਰੀਬਾਂ ਦੀ ਮਾਰ। ਜਿਹੜਾ ਵੀ ਕੁਝ 30 ਸਾਲ ਤੋਂ ਵੱਧ ਤਾਂ ਮੈਨੂੰ ਸੁਣਦੇ ਨੂੰ ਹੋ ਗਏ। ਅਕਾਲੀਆਂ ਨੇ ਨਾਅਰਾ ਦਿੱਤਾ, ਤੁਸੀਂ ਕਾਂਗਰਸ ਚੱਕ ਦਿਓ, ਅਸੀਂ ਘੱਗਰ ਦੇ ਬਲਬਿੰਗ ਕੱਢ ਦਿਆਂਗੇ। ਅਗਲਿਆਂ ਨੇ ਕਾਂਗਰਸ ਕਈ ਵਾਰ ਚੱਕਤੀ ਤੇ ਘੱਗਰ ਦੇ ਬਲਬਿੰਗ ਅਜੇ ਤੱਕ ਨਹੀਂ ਨਿਕਲੇ। ਘੱਗਰ ਦਾ ਮੁਆਵਜ਼ਾ ਇੰਨਾ ਕੁ ਵੰਡਿਆ ਜਾ ਚੁੱਕਿਆ, ਉਹਦੇ 100ਵੇਂ ਹਿੱਸੇ 'ਚ ਜੇ ਨੀਅਤ ਹੁੰਦੀ ਤਾਂ ਕੰਮ ਹੋ ਸਕਦਾ ਸੀ। ਵਿਉਂਤਬੰਦੀਆਂ ਬਣਾ ਸਕਦੇ। ਸਾਡੇ ਕੋਲ ਇੰਜੀਨੀਅਰ ਬਹੁਤ ਪਏ ਨੇ ਜਿਹੜੇ ਚੰਗਾ ਕੰਮ ਕਰਨ ਵਾਲੇ ਨੇ, ਪਰ ਜੇ ਕੋਈ ਇੰਜੀਨੀਅਰਾਂ ਨੂੰ ਬੁਲਾ ਕੇ ਰਾਏ ਲਊਗਾ ਤਾਂ ਹੀ ਆ ਨਾ, ਉਹ ਤਾਂ ਰਾਏ ਲਈ ਨਹੀਂ ਜਾ ਰਹੀ, ਜਿਹਦੇ ਕਰਕੇ ਲੋਕਾਂ ਦਾ ਨੁਕਸਾਨ ਹਰ ਪੱਧਰ ਤੇ ਹੋ ਰਿਹਾ ਹੈ।
ਜੀ। ਤੇ ਪੰਜਾਬ ਦੇ ਵਿੱਚ ਜਿਹੜਾ ਜ਼ਮੀਨ ਦਾ ਹੇਠਲਾ ਪਾਣੀ ਹੈ ਉਹਦਾ ਲਗਾਤਾਰ ਥੱਲੇ ਡਿੱਗ ਰਿਹਾ ਪੱਧਰ ਕਾਫੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਸੰਭਲਣ ਦਾ ਵੇਲਾ ਹੈ ਪਰ ਲੋਕ ਨਹੀਂ ਸੰਭਲ ਰਹੇ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਪਿਛਲੇ 2 ਦਹਾਕਿਆਂ ਦੇ ਵਿੱਚ 450 ਕਿਊਬਿਕ ਕਿਲੋਮੀਟਰ ਉੱਤਰੀ ਖੇਤਰ ਦੇ ਵਿੱਚ ਪਾਣੀ ਬਹੁਤ ਹੇਠਾਂ ਚਲਿਆ ਗਿਆ, ਜਿਹੜਾ ਕਿ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ। ਇਹਦੇ ਨਾਲ ਹੀ ਸਿਆਸਤਦਾਨਾਂ ਤੇ ਕੀ ਅਸਰ ਹੈ ਜੀ? 191.7% ਰਕਬਾ ਜਿਹੜਾ ਹੈਗਾ ਉਸੇ ਫਸਲ ਦੇ ਹੇਠ ਹੈ, ਬਾਰ-ਬਾਰ ਉਹੀ ਆਈ ਜਾਂਦੀ ਹੈ। 72% 1970 ਦੇ ਵਿੱਚ, 45% ਦੇ ਕਰੀਬ ਨਹਿਰੀ ਪਾਣੀ ਖੇਤਾਂ ਨੂੰ ਲੱਗਦਾ ਸੀ, ਜਿਹੜਾ 18% ਘਟ ਗਿਆ, 27 ਤੇ ਆ ਗਿਆ। ਟਿਊਬਵੈੱਲ ਨਿਰਭਰਤਾ ਜਿਹੜੀ ਆ ਉਹ 73% ਤੇ ਜਾ ਪਹੁੰਚੀ। ਦਾਅਵੇ ਬਹੁਤ ਵੱਡੇ ਕਰਦੇ ਆ, ਅਦਰਵਾਈਜ਼ ਕੱਖ ਨਹੀਂ। ਜੇ ਇਹ ਪਾਣੀ ਟੇਲਾਂ ਤੱਕ ਜਾਵੇ, ਇਸੇ ਪਾਣੀ ਨੂੰ ਅਕਤੂਬਰ ਤੋਂ ਬਾਅਦ ਰੀਚਾਰਜ ਕੀਤਾ ਜਾਵੇ, ਜਿਹੜਾ ਨਹਿਰਾਂ ਨਦੀਆਂ 'ਚ ਆਉਂਦਾ ਅਜਾਈਂ ਚਲਿਆ ਜਾਂਦਾ ਹੈ, ਤੇ ਪਾਣੀ ਦਾ ਪੱਧਰ ਵੀ ਵਧੇ ਤੇ ਸਾਨੂੰ ਨੁਕਸਾਨ ਨਾ ਹੋਵੇ। ਔਰ ਨਾ ਹੀ ਅਸੀਂ ਅਜੇ ਤੱਕ ਫੇਰ ਲਈ ਫੇਰ ਬਦਲ ਕਰ ਸਕੇ ਹਾਂ। ਲੋਕ ਜਿਉਂ ਦੀ ਤਿਉਂ ਉਹਨਾਂ ਚੀਜ਼ਾਂ 'ਚ ਹੀ ਉਲਝਦੇ ਰਹਿ ਜਾਂਦੇ ਨੇ।
ਜੀ ਢਿੱਲੋਂ ਸਾਹਿਬ, ਪ੍ਰੋਗਰਾਮ ਦੇ ਵਿੱਚ ਖਬਰਾਂ ਹੋਰ ਕਾਫੀ ਸੀਗੀਆਂ ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਬਹੁਤ ਮਿਹਰਬਾਨੀ।
ਧੰਨਵਾਦ ਹੈ ਜੀ ਸਾਰੇ ਦਰਸ਼ਕਾਂ ਦਾ, ਤੇ ਅਗਲੇ ਹਫਤੇ ਇਸੇ ਤਰ੍ਹਾਂ ਇਸੇ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ, ਤਾਜ਼ਾ ਮੁੱਦੇ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।